ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਔਰ ਅੱਜ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਵੀ ਹਰ ਸਮੇਂ ਦਲਿਤਾਂ ਦੇ ਉੱਤੇ ਅਤਿਆਚਾਰ, ਦਲਿਤਾਂ ਦੇ ਨਾਲ ਧੱਕੇ, ਔਰ ਇਸ ਤਰ੍ਹਾਂ ਦਾ ਇੱਕ ਵੀਡੀਓ ਵਾਇਰਲ ਹੋਈ ਸਾਡੀ ਭੈਣ ਸੀਮਾ ਥੋੜ੍ਹੇ ਦਿਨ ਪਹਿਲਾਂ ਜਿਹੜੀ ਮੈਂ ਵੀਡੀਓ ਦੇਖੀ ਆ, ਉਹ ਵੀਡੀਓ ਦੇਖਣ ਤੋਂ ਬਾਅਦ ਅਸੀਂ ਇਹਨਾਂ ਤੱਕ ਪਹੁੰਚੇ ਆ। ਔਰ ਇਹ ਸਮਾਜ ਦੀ ਬੇਟੀ ਆ, ਵਾਲਮੀਕੀ ਸਮਾਜ ਦੇ ਨਾਲ ਸੰਬੰਧਿਤ, ਔਰ ਇਹਨਾਂ ਦਾ ਬੱਚਾ ਜਿਹੜਾ 3 ਮਹੀਨਿਆਂ ਤੋਂ ਇੱਕ ਡਿਲੀਵਰੀ ਦੇ ਦੌਰਾਨ ਹਸਪੀਟਲ ਦੇ ਵਿੱਚੋਂ ਗਾਇਬ ਹੋ ਜਾਂਦਾ ਆ, ਔਰ ਪੁਲਿਸ ਉਹਦੀ ਜਿਹੜੀ ਆ ਪੜਤਾਲ ਕਰਨ ਦੀ ਬਜਾਏ ਇਹਨਾਂ ਨੂੰ ਟਾਲ ਟੋਰ ਕਰਦੀ ਪਈ ਆ। ਇਹਨਾਂ ਦੀ ਅੱਜ ਤੱਕ FIR ਦਰਜ ਨਹੀਂ ਕੀਤੀ ਗਈ। ਔਰ ਮੈਂ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਸਾਡੇ ਪੰਜਾਬ ਸਰਕਾਰ ਜਿਹੜੀ ਬੜੇ ਵਾਅਦੇ ਕਰਦੀ ਹੈ, ਵੱਡੇ ਵੱਡੇ ਚਿੰਤਾ ਦਾ ਵਿਸ਼ੇ ਜਤਾਉਂਦੀ ਹੈ ਵੀ ਅਸੀਂ ਦਲਿਤਾਂ ਦੇ ਹਿਤੈਸ਼ੀ ਹਾਂ, ਔਰ ਇਹ ਦੇਖਣ ਨੂੰ ਮਿਲ ਰਿਹਾ ਵੀ ਦਲਿਤ ਪਰਿਵਾਰ ਦੀ ਇੱਕ ਲੜਕੀ ਥਾਣਿਆਂ ਦੇ ਵਿੱਚ ਦਰ ਦਰ ਦੀ ਧੱਕਾ ਖਾ ਰਹੀ ਆ, ਉਹਦੇ ਨਾਲ ਕੋਈ ਇਨਸਾਫ ਨਹੀਂ ਹੋਇਆ। ਔਰ ਅਸੀਂ ਇਹ ਪੁਲਿਸ ਨੂੰ ਚੇਤਾਵਨੀ ਦਿੰਦੇ ਵੀ ਜਲਦ, ਇਹਨਾਂ ਨੇ ਇੱਕ ਪਿੱਛੇ ਜਿਹੇ ਬਾਈਟ ਦਿੱਤੀ ਸੀ ਵੀ ਮੈਂ ਸੋਮਵਾਰ ਨੂੰ ਡੀਸੀ ਆਫਿਸ, ਸੀਪੀ ਸਾਹਿਬ ਦੇ ਆਫਿਸ ਜਾ ਕੇ ਆਤਮ ਹੱਤਿਆ ਕਰਾਂਗੀ। ਉਹਦੀ ਇੱਕ ਮਨਜ਼ੂਰੀ ਮੰਗੀ ਸੀ ਵੀ ਮੈਂ ਇੰਨੀ ਕੁ ਮਜਬੂਰ ਹੋ ਚੁੱਕੀ ਹਾਂ, ਜਿਹਨੂੰ ਇਨਸਾਫ ਨਹੀਂ ਮਿਲਿਆ, ਉਹਨੇ ਕਿਹਾ ਸੀ ਮੈਂ ਆਤਮਦਾਹ ਕਰਾਂਗੀ। ਪਰ ਅਸੀਂ ਇਹਨਾਂ ਨੂੰ ਰੋਕਿਆ ਔਰ ਇਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਔਰ ਉਹ ਕਿਹਾ ਵੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਸੋਮਵਾਰ ਨੂੰ ਆ। ਇਹਨਾਂ ਨੂੰ ਰੋਕਿਆ ਵੀ ਪਰਮਾਤਮਾ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਮੰਗਲਵਾਰ ਤੱਕ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਜੇਕਰ ਇਸ ਧੀ ਦੀ ਸੁਣਵਾਈ ਨਾ ਹੋਈ, ਇਸ ਭੈਣ ਨੂੰ ਇਨਸਾਫ ਨਾ ਮਿਲਿਆ, ਇਹਦਾ ਬੱਚਾ ਜਿਹੜਾ ਆ ਉਹ ਕਿੱਥੇ ਗਿਆ ਹਸਪੀਟਲ ਦੇ ਵਿੱਚੋਂ, ਉਹ ਉਹਦਾ ਇਨਸਾਫ ਨਾ ਮਿਲਿਆ, ਦੋਸ਼ੀਆਂ ਦੇ ਉੱਤੇ FIR ਨਾ ਦਰਜ ਹੋਈ, ਤੇ ਜਿਹੜਾ ਸੰਘਰਸ਼ ਆ ਉਹ ਸਮਾਜ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਸੰਘਰਸ਼ ਨੂੰ ਤੇਜ਼ ਕੀਤਾ ਜਾਏਗਾ। ਔਰ ਮੰਗਲਵਾਰ ਤੱਕ ਅਸੀਂ ਪ੍ਰਸ਼ਾਸਨ ਨੂੰ ਵੀ ਸਮੇਂ ਦਿੰਦੇ ਆ ਵੀ ਇਹਦੀ FIR ਜਿਹੜੀ ਜਲਦ ਤੋਂ ਜਲਦ ਦਰਜ ਕੀਤੀ ਜਾਵੇ।
ਸੁਖਬੀਰ ਜੀ, ਕੀ ਕਾਰਨ ਸਮਝਦੇ ਹੋ 3 ਮਹੀਨੇ ਤੋਂ ਲਗਾਤਾਰ ਕੋਈ ਕਾਰਵਾਈ ਨਹੀਂ ਹੋਈ?
ਕਾਰਨ ਇਹੀ ਹੈ ਜੀ, ਸਮਝਦੇ ਆ ਵੀ ਇੱਕ ਇਹ ਪਰਿਵਾਰ ਜਿਹੜਾ ਆ ਉਹ ਦਲਿਤ ਸਮਾਜ ਦਾ ਆ, ਇਸ ਕਰਕੇ ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਉਹ ਸਾਡੇ ਸਮਾਜ ਦੇ ਨਾਲ ਹਮੇਸ਼ਾ ਧੱਕੇ ਕਰਦੀਆਂ ਨੇ, ਕਿਉਂਕਿ ਇਹ ਪਰਿਵਾਰ ਜਿਹੜਾ ਹਮੇਸ਼ਾ ਆਵਾਜ਼ ਚੁੱਕਦਾ ਹੈ। ਔਰ ਮੈਂ ਮੀਡੀਆ ਦਾ ਧੰਨਵਾਦ ਕਰਦਾ ਵੀ ਜਿਹੜਾ ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਤੁਹਾਡੇ ਵਰਗੇ ਭਰਾ ਮੀਡੀਆ ਜਿਹੜਾ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਨੇ ਔਰ ਘਰ ਘਰ ਤੱਕ ਸਾਡੀਆਂ ਪਰੇਸ਼ਾਨੀਆਂ, ਸਾਡੇ ਮਸਲਿਆਂ ਨੂੰ ਪਹੁੰਚਾਉਂਦੇ ਨੇ। ਔਰ ਮੈਂ ਸਰਕਾਰ ਨੂੰ ਔਰ ਪੰਜਾਬ ਦੇ ਜਿੰਨੇ ਵੀ ਜਿਹੜੇ DGP ਸਾਹਿਬ ਨੇ, ਕ੍ਰਾਈਮ ਦੇ ਨਾਲ ਰਿਲੇਟਡ ਨੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵੀ ਇਹ ਕਹਿਣਾ ਚਾਹੂੰਗਾ ਵੀ ਜਲਦ ਤੋਂ ਜਲਦ ਇਸ ਮਾਮਲੇ ਨੂੰ ਜਿਹੜਾ ਆ ਉਹ ਗੰਭੀਰਤਾ ਦੇ ਨਾਲ ਦਿੱਤਾ ਜਾਵੇ ਔਰ ਇਸ ਸਮਾਜ ਦੀ ਬੇਟੀ ਨੂੰ, ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਔਰ ਮੈਂ ਸਮਾਜ ਦੀਆਂ ਸਮੂਹ ਜਥੇਬੰਦੀਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਮੰਗਲਵਾਰ ਤੱਕ ਅਸੀਂ ਸਮੇਂ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ, ਕਿ ਜੇਕਰ ਇਹਨੂੰ ਇਨਸਾਫ ਨਾ ਮਿਲਿਆ, ਇਸ ਧੀ ਨੂੰ, ਇਸ ਭੈਣ ਨੂੰ ਇਨਸਾਫ ਨਾ ਮਿਲਿਆ, ਤੇ ਮੰਗਲਵਾਰ ਤੋਂ ਬਾਅਦ ਜਿਹੜੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਉਹ ਸੜਕਾਂ ਤੇ ਨਜ਼ਰ ਆਉਣਗੀਆਂ। ਉਹਦੀ ਜ਼ਿੰਮੇਵਾਰੀ ਜੇ ਕਿਸੇ ਦਾ ਨੁਕਸਾਨ ਹੁੰਦਾ ਹੈ ਤੇ ਪੁਲਿਸ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਦਾ ਹੋਏਗਾ।
ਧੰਨਵਾਦ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਸ਼ਬੀਰ ਦਰਾਵੜ ਜੀ ਨੇ ਜੋ ਗੱਲ ਕੀਤੀ ਹੈ ਕਿ ਸਾਡੀ ਭੈਣ ਜਿਹੜੀ ਸੀਮਾ ਹੈ, ਜਿਹੜੀ ਰਾਣੀ ਪਿੰਡ ਦੇ ਵਿੱਚ ਰਹਿੰਦੀ ਆ, ਔਰ ਉਹਦੇ ਨਾਲ ਜਿਹੜਾ ਅਤਿਆਚਾਰ ਹੋਇਆ, ਉਹਦਾ ਜਿਹੜਾ ਬੱਚਾ ਵਾ, ਉਹਦਾ ਕਿਡਨੈਪ ਉੱਥੋਂ ਹਸਪੀਟਲ ਦੇ ਵਿੱਚੋਂ ਕੀਤਾ ਗਿਆ। ਕਿਉਂਕਿ ਜਿਹੜੇ ਵੀ ਹਸਪੀਟਲ 'ਚ, ਜਦੋਂ ਵੀ ਕੋਈ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਕੋਈ ਆਪਣਾ ਇਲਾਜ ਕਰਾਉਣ ਜਾਂਦਾ ਤੇ ਹਮੇਸ਼ਾ ਹੀ ਉੱਥੇ ਜਿਹੜੇ ਆ CCTV ਕੈਮਰੇ ਲੱਗੇ ਹੁੰਦੇ ਆ, ਤੇ ਉਹਦੇ ਵਿੱਚ ਕਲੀਅਰ ਹੋ ਜਾਂਦਾ ਵਾ ਕਿ ਕਿਹੜਾ ਬੰਦਾ ਹਸਪੀਟਲ ਦੇ ਅੰਦਰ ਆ ਰਿਹਾ ਤੇ ਕਿਹੜਾ ਜਾ ਰਿਹਾ ਵਾ। ਮਗਰ ਇੰਨੀ ਮਤਲਬ ਕਿ ਜੇ ਇਸ ਭੈਣ ਦਾ ਬੱਚਾ ਗਵਾਚਾ ਵਾ, ਉਸ ਦਿਨ ਦੀ CCTV ਜਿਹੜੀ ਵੀਡੀਓਜ਼ ਹੈ ਉਹ ਕਿਉਂ ਨਹੀਂ ਕੱਢ ਕੇ ਇਸ ਭੈਣ ਨੂੰ ਵਿਖਾਈ ਗਈ, ਇਹਨੂੰ ਆਸ਼ਵਾਸਨ ਕਿਉਂ ਨਹੀਂ ਦਿੱਤਾ ਗਿਆ ਕਿ ਅਸੀਂ ਤੇਰੇ ਨਾਲ ਆ ਹਸਪੀਟਲ ਵੱਲੋਂ? ਇਹਦਾ ਮਤਲਬ ਕਿ ਹਸਪੀਟਲ ਦੀ ਮਿਲੀ ਭੁਗਤੀ ਦੇ ਨਾਲ ਉਹ ਬੱਚਾ ਗਾਇਬ ਹੋਇਆ ਵਾ। ਤੇ ਮੈਂ ਪ੍ਰਸ਼ਾਸਨ ਕੋਲ ਗਈ, ਪ੍ਰਸ਼ਾਸਨ ਨੇ ਵੀ ਅੱਜ ਤੱਕ ਇਹਦਾ ਮਤਲਬ ਕਿ ਇਹਦੀ ਸੁਣਵਾਈ ਨਹੀਂ ਕੀਤੀ। ਜੇ ਉਹ ਸਰਕਾਰਾਂ ਤੱਕ ਵੀ ਆਪਣੀ ਆਵਾਜ਼ ਬੁਲੰਦ ਕਰਦੀ ਹੈ ਤੇ ਸਰਕਾਰ ਵੀ ਨਹੀਂ ਸੁਣਦੀ। ਅੱਜ ਗੂੰਗੇ ਬੋਲਿਆਂ ਦੀ ਸਰਕਾਰ, ਦਲਿਤ ਭਾਈਚਾਰੇ ਨਾਲ ਧੱਕਾ ਹੋ ਰਿਹਾ। ਅੱਜ ਉਹ ਧੀਆਂ ਭੈਣਾਂ ਨੂੰ ਇਨਸਾਫ ਨਹੀਂ ਮਿਲਦਾ ਪਿਆ ਜਿਹੜੀਆਂ ਦਰ ਦਰ ਤੇ ਧੱਕੇ ਖਾ ਰਹੀਆਂ ਵਾ। ਪੁਲਿਸ ਆ ਤੇ ਪੁਲਿਸ ਕੀ ਨਾਂ ਲੈਂਦੇ ਆਪਣੇ ਜੇ ਜਿਹੜਾ ਵਾ ਉਹ ਨਹੀਂ ਸੁਣਵਾਈ ਕਰਦੀ ਸਾਡੇ ਭਾਈਚਾਰੇ ਦੀ। ਮਤਲਬ ਕਿ ਸਾਡੇ ਸਮਾਜ ਦੇ ਨਾਲ ਕਿਤੇ ਨਾ ਕਿਤੇ, ਸਾਡੀਆਂ ਧੀਆਂ ਨਾਲ, ਸਾਡੇ ਸਮਾਜ ਦੇ ਨਾਲ ਕਿਤੇ ਨਾ ਕਿਤੇ ਧੱਕੇ ਹੋ ਰਹੇ ਆ। ਤੇ ਪ੍ਰਸ਼ਾਸਨ ਨੂੰ ਚੇਤਾਵਨੀ ਆ ਕਿ ਜੇ ਸੀਮਾ ਭੈਣ ਦਾ ਜੇ ਸੋਮਵਾਰ ਤੱਕ ਕੰਮ ਨਾ ਨਿਬੜਿਆ, ਜੇ ਦੋਸ਼ੀਆਂ ਦੇ ਉੱਤੇ FIR ਦਰਜ ਨਾ ਹੋਈ, ਤੇ ਜਿਹੜਾ ਸੰਘਰਸ਼ ਆ ਉਹ ਤਿੱਖਾ ਕੀਤਾ ਜਾਏਗਾ। ਔਰ ਸਾਨੂੰ ਜੇ ਰੋਡ ਜਾਮ ਕਰਨਾ ਪਿਆ ਤੇ ਉਹ ਵੀ ਜਾਮ ਕਰਾਂਗੇ, ਜੇ ਸਾਨੂੰ ਟ੍ਰੇਨਾਂ ਰੋਕਣੀਆਂ ਪਈਆਂ ਤੇ ਉਹ ਵੀ ਰੋਕਾਂਗੇ। ਜੇ ਫਿਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਇਆ, ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ। ਕਿਉਂ ਗਰੀਬਾਂ ਦਾ ਹਮੇਸ਼ਾ ਹੀ ਘਰਾਂ ਨੂੰ ਸਾੜਿਆ ਜਾਂਦਾ ਹੈ, ਗਰੀਬਾਂ ਦੇ ਪਰਿਵਾਰਾਂ ਨੂੰ ਧੱਕੇ ਕੀਤੇ ਜਾਂਦੇ ਨੇ। ਤੇ ਪੁਲਿਸ ਪ੍ਰਸ਼ਾਸਨ ਕੋਲ ਜਦੋਂ ਪੁਲਿਸ ਪ੍ਰਸ਼ਾਸਨ ਕਹਿੰਦੀ ਸਾਡੇ ਨਾਲ ਆ ਕੇ ਟੇਬਲ ਤੇ ਆਪਣੀ ਗੱਲ ਰੱਖੋ, ਜੇ 3 ਮਹੀਨਿਆਂ ਤੋਂ ਇਹ ਭੈਣ ਜਿਹੜੀ ਆ ਆਪਣੀ ਜੇ ਗੱਲ ਰੱਖਦੀ ਪਈ ਤੇ ਇਹਨਾਂ ਪੁਲਿਸ ਪ੍ਰਸ਼ਾਸਨ ਇਹ ਰਵੱਈਆ ਕਰਦੀ ਪਈ ਇਹਨਾਂ ਦੇ ਨਾਲ, ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਆਪਣੇ ਵੀ ਹਸਪੀਟਲ ਦੇ ਨਾਲ ਹੱਥ ਰਲੇ ਆ, ਜਾਂ ਇਹਨਾਂ ਦੀ ਪ੍ਰਸ਼ਾਸਨ ਨੇ ਜਾਂ ਪਤਾ ਨਹੀਂ ਇਹਨਾਂ ਕੋਲ ਕਿਹੜਾ ਤਿਲ ਫੁੱਲ ਲੈ ਲਿਆ ਜਿਹੜੀ ਅੱਜ ਤੱਕ ਭੈਣ ਦੀ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਦਲਿਤ ਭਾਈਚਾਰੇ ਦੀ ਇਹ ਸੁਣਵਾਈ ਨਹੀਂ ਕਰੇਗੀ ਤੇ ਫਿਰ ਜਿਹੜੀਆਂ ਲਗਾਤਾਰ ਜਿਹੜੀਆਂ ਸੜਕਾਂ ਵਾ ਉਹ ਫਿਰ ਚੱਕੇ ਜਾਮ ਹੀ ਹੋਇਆ ਕਰਨਗੇ। ਤੇ ਫਿਰ ਕੱਲ੍ਹ ਨੂੰ ਇਹ ਨਾ ਕਹਿਣ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜੀ ਸਾਡੀ ਸੀਮਾ ਭੈਣ ਆ, 3 ਮਹੀਨੇ ਤੋਂ ਇਹ ਲਗਾਤਾਰ ਧੱਕੇ ਖਾ ਰਹੀ ਆ, ਕਦੀ ਪੁਲਿਸ ਪ੍ਰਸ਼ਾਸਨ ਕੋ, ਕਦੀ ਕਿਸੇ ਅਫਸਰ ਕੋ, ਕਦੀ ਕਿਸੇ ਅਫਸਰ ਕੋ, ਪਰ ਲੇਕਿਨ ਪੁਲਿਸ ਪ੍ਰਸ਼ਾਸਨ ਇੰਨਾ ਕੁ ਕੁੰਭ ਦੀ ਨੀਂਦ ਸੁੱਤਾ ਹੋਇਆ ਵਾ, ਮਤਲਬ ਉਹਨਾਂ ਨੂੰ ਕੋਈ ਪਰਵਾਹ ਨਹੀਂ ਆ। ਉਹ ਸਾਡੀ ਭੈਣ ਦੇ ਨਾਲ ਇੰਨਾ ਕੁਛ ਹੋਇਆ, ਉਹਦਾ ਬੱਚਾ ਉਹਨਾਂ ਨੇ ਗਾਇਬ ਕਰ ਦਿੱਤਾ, ਮਤਲਬ ਉਹ ਡਾਕਟਰਾਂ ਨੇ, ਪਰ ਉਹ ਬੱਚਾ ਵੀ ਨਹੀਂ ਉਹਨੂੰ ਦੇ ਰਹੇ। 3 ਮਹੀਨੇ ਹੋ ਗਏ ਆ, ਇਹ ਬੱਚਾ ਉਹਨੂੰ ਮਿਲਣਾ ਚਾਹੀਦਾ ਉਹਦਾ। ਮਤਲਬ ਲੇਕਿਨ ਪ੍ਰਸ਼ਾਸਨ ਜਿਹੜਾ ਵਾ, ਪ੍ਰਸ਼ਾਸਨ ਇੰਨਾ ਕੁ ਨਲਾਇਕ ਔਰ ਇੰਨਾ ਕੁ ਬੁਜ਼ਦਿਲ ਹੋ ਗਿਆ ਵਾ ਕਿ ਉਸ ਭੈਣ ਦੀ ਕੋਈ ਇੱਜ਼ਤ, ਉਹਦੀ ਭੈਣ ਨੂੰ ਇੱਕ ਜਿਹੜਾ ਸਾਡੀ ਭੈਣ ਦਾ ਬੱਚਾ ਉਹਨੂੰ ਦਵਾ ਨਹੀਂ ਸਕਦੇ। ਮਗਰ ਲੇਕਿਨ ਅਸੀਂ ਤੇ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਸੋਮਵਾਰ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ FIR, ਸੋਮਵਾਰ ਵਾਲੇ ਦਿਨ FIR ਦਰਜ ਹੋਣੀ ਚਾਹੀਦੀ। ਜੇ ਉਹਨਾਂ ਦੇ ਉੱਪਰ, ਦੋਸ਼ੀਆਂ ਦੇ ਉੱਪਰ FIR ਦਰਜ ਨਾ ਹੋਈ ਤੇ ਮੰਗਲਵਾਰ ਫਿਰ ਜਿਹੜਾ ਸੰਘਰਸ਼ ਉਹ ਤੇਜ਼ ਕੀਤਾ ਜਾਵੇਗਾ। ਉਹਦੀਆਂ ਸੜਕਾਂ ਜਾਮ ਕੀਤੀਆਂ ਜਾਣਗੀਆਂ, ਧਰਨੇ ਲੱਗਣਗੇ। ਉਹਨਾਂ ਦੇ ਵਿੱਚ ਜੋ ਵੀ ਜਾਨੀ ਮਾਲੀ ਦਾ ਨੁਕਸਾਨ ਹੋਏਗਾ ਸਾਡਾ ਜਾਂ ਸਾਡੀ ਭੈਣ ਦਾ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਉਹ ਜਿਹੜੇ ਹਸਪੀਟਲ ਜਿਹੜੇ ਪ੍ਰਾਈਵੇਟ ਵਾਲੇ ਡਾਕਟਰ ਨੇ, ਉਹ ਜ਼ਿੰਮੇਵਾਰ ਹੋਣਗੇ। ਇੰਨਾ ਕੁਛ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ।
ਪਹਿਲਾਂ ਤੇ ਜੈ ਵਾਲਮੀਕੀ ਜੀ। ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਮੱਟੂ। ਜੋ ਸੀਮਾ ਭੈਣ ਨਾਲ ਸਾਡੀ ਨਾਲ ਹੋਇਆ, ਇਹ ਸਭ ਤੋਂ ਜ਼ਿਆਦਾ ਮੰਦਭਾਗੀ ਕਹਿ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਕਹਿੰਦਾ ਧੀਆਂ ਨੂੰ ਬਚਾਓ, ਹਨਾ, ਇੱਥੇ ਤੇ ਧੀਆਂ ਨੂੰ ਦੁੱਖ ਦੇ ਰਹੀ ਸਰਕਾਰ, ਪੰਜਾਬ ਸਰਕਾਰ। ਉਹ ਤਾਂ ਕਹਿੰਦੇ ਦਿੱਲੀ 'ਚ ਬੜਾ ਬੜਾ ਵਧੀਆ ਕੰਮ ਕਰ ਰਹੀ, ਫਿਰ ਇਹ ਸਰਕਾਰ ਹੀ ਕੁੰਭ ਦੀ ਨੀਂਦ ਕਿਉਂ ਸੁੱਤੀ ਹੈ? ਸਾਡਾ CM ਕਿਉਂ ਸੁੱਤਾ? ਉਹ ਮਿੰਟ 'ਚ ਤੇ DGP ਬਦਲ ਜਾਂਦੇ ਤੇ ਇੱਥੇ ਕਿਉਂ ਨਹੀਂ ਬਦਲਦੇ ਆ? ਪ੍ਰਸ਼ਾਸਨ ਸਾਰਾ ਬਦਲਣਾ ਚਾਹੀਦਾ ਹੈ। ਜੇ ਤੁਸੀਂ ਦੇਖ ਰਹੇ ਹੋ, ਇੱਕ ਮਾਂ ਆਪਣੇ ਬੱਚੇ ਕਰਕੇ ਕਿੰਨੀ ਬਿਲਕ ਰਹੀ ਹੈ, ਹੈਂ? ਇਹ ਸਰਕਾਰ ਕਿੱਥੇ ਸੁੱਤੀ ਹੋਈ ਆ? ਕਿਉਂ ਸੁੱਤੀ ਹੋਈ ਹੈ? ਕਿਹੜੀ ਨੀਂਦ ਦੀਆਂ ਗੋਲੀਆਂ ਉਸ ਹਸਪੀਟਲ 'ਚੋਂ ਖਾ ਲਈਆਂ ਇਹਨਾਂ ਨੇ, ਜਿਹੜੀਆਂ ਇਹਨਾਂ ਨੂੰ ਹੋਸ਼ ਨਹੀਂ ਆਉਂਦੀ? ਪ੍ਰਸ਼ਾਸਨ ਉੱਦਾਂ ਤੇ ਇੱਥੇ ਕ੍ਰਾਈਮ ਵਾਸਤੇ ਮਿੰਟ 'ਚ ਭੱਜੇ। ਇੱਕ ਸ਼ਾਹੂਕਾਰ ਦੀ ਚੀਜ਼ ਗਵਾਚ ਜਾਏ ਤੇ ਗਰੀਬਾਂ ਦੀਆਂ ਝੌਂਪੜੀਆਂ ਪੁੱਟ ਦਿੰਦੇ ਆ। ਫਿਰ ਇਸ ਹਸਪੀਟਲ ਦੀਆਂ ਨੀਹਾਂ ਕਿਉਂ ਨਹੀਂ ਪੁੱਟੀਆਂ ਜਾ ਰਹੀਆਂ? ਕਿਉਂ ਨਹੀਂ ਇਸ ਹਸਪੀਟਲ ਨੂੰ ਹਿਲਾਇਆ ਜਾ ਰਿਹਾ ਕਿ ਵੀ ਉਹ ਬੱਚਾ ਗਿਆ ਤੇ ਗਿਆ ਕਿੱਥੇ ਆ? ਹੈਂ? ਇਹ ਹਸਪੀਟਲ ਦੇ DN EN ਕਿੱਥੇ ਹੈਗੇ ਆ? ਕਿੱਥੇ ਸੁੱਤੇ ਹੋਏ ਆ? ਜੇ ਤੁਹਾਡੇ ਹਸਪੀਟਲ 'ਚ ਇੱਕ ਪੇਸ਼ੈਂਟ ਦਾ ਬੱਚਾ ਗਾਇਬ ਹੋ ਗਿਆ, ਕੱਲ੍ਹ ਨੂੰ ਪਤਾ ਨਹੀਂ ਕਿਡਨੀਆਂ ਵੀ ਲੋਕਾਂ ਦੀਆਂ ਗਾਇਬ ਹੋ ਸਕਦੀਆਂ, ਦਿਲ ਵੀ ਗਾਇਬ ਹੋ ਸਕਦੇ। ਇਸ ਕਰਕੇ ਮੈਂ ਕਹਿੰਦਾ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਹੈ ਹਾਲੇ ਤਾਂ ਕਿ ਵੀ ਮੰਗਲਵਾਰ ਤੱਕ ਤੁਸੀਂ ਆਪਣੇ ਵੱਲੋਂ ਕਾਰਵਾਈ ਕਰ ਦਿਓ, ਠੀਕ ਹੈ ਕਿ ਨਹੀਂ? ਨਾ ਤਾਂ ਸਾਨੂੰ ਸੜਕਾਂ ਤੇ ਨਿਕਲਣ ਤੇ ਮਜਬੂਰ ਨਾ ਕਰਿਓ, ਕਿਉਂਕਿ ਜਿੱਦਣ ਵਾਲਮੀਕਨ ਸਮਾਜ ਮਜਬੂਰ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਇੱਟ ਕੁੱਤੇ ਦਾ ਵੈਰ ਹੁੰਦਾ ਹੀ ਹੈ ਫਿਰ। ਇਸ ਗੱਲੋਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਸ ਬੱਚੇ ਦਾ ਜੋ ਬਣਦਾ ਅਧਿਕਾਰ ਹੈ, ਉਹ ਇਹਨੂੰ ਮਿਲਣਾ ਚਾਹੀਦਾ। ਇਹੀ ਕਹਿੰਦੇ ਹੋਏ ਸਾਰਿਆਂ ਨੂੰ ਜੈ ਵਾਲਮੀਕੀ।
ਜੀ, ਆਪਣਾ ਨਾਮ ਬੋਲ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ
ਮੇਰਾ ਨਾਮ ਸੀਮਾ।
ਕੀ
ਪਿੰਡ ਰਾਣੀਆਂ ਦੀ ਰਹਿਣ
ਹਾਂਜੀ, ਹਾਂਜੀ।
ਪਿੰਡ ਰਾਣੀਆਂ ਦੀ ਰਹਿਣ ਵਾਲੀ ਹਾਂ। ਮੇਰਾ ਬੱਚਾ 3 ਮਹੀਨੇ ਤੋਂ ਚੋਰੀ ਹੋਇਆ ਹੈ ਤੇ ਮੈਨੂੰ ਮਤਲਬ ਕਿ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲ ਰਿਹਾ, ਨਾ ਹੀ ਉਹ ਬੱਚਾ ਚੋਰ ਗਰੋਹ ਤੇ ਮਤਲਬ ਕੋਈ ਕਾਰਵਾਈ ਹੋ ਰਹੀ ਹੈ। ਤੇ ਮੈਂ ਇਹੀ ਮੰਗ ਕਰਦੀ ਕਿ ਮੇਰਾ ਬੱਚਾ ਮੈਨੂੰ ਵਾਪਸ ਮਿਲ ਜੇ ਤੇ ਚੋਰ ਗਰੋਹਾਂ ਤੇ FIR ਕੀਤੀ ਜਾਵੇ।
ਨਹੀਂ, ਹਸਪੀਟਲਾਂ 'ਚ ਕੈਮਰੇ ਲੱਗੇ ਹੁੰਦੇ, ਤੁਸੀਂ ਕੈਮਰਾ ਚੈੱਕ ਨਹੀਂ ਕਰਾਇਆ?
ਹਾਂਜੀ, ਮੈਂ ਚੈੱਕ ਕਰਾਇਆ, ਉਹ ਕਹਿੰਦੇ ਸਾਡੇ ਕੋਲ ਰਿਕਾਰਡ ਹੀ ਨਹੀਂ ਹੈ। ਉਹ ਕਹਿੰਦੇ ਸਾਡਾ ਕੈਮਰਾ ਰਿਕਾਰਡਿੰਗ ਨਹੀਂ ਕਰਦਾ ਤੇ ਜ਼ਿਆਦਾ ਦਿਨ ਤੱਕ ਰਿਕਾਰਡ ਨਹੀਂ ਰੱਖਦਾ। ਤੇ ਮਤਲਬ ਕਿ ਉਹਨਾਂ ਨੇ ਮੈਨੂੰ ਕੋਈ ਰਿਕਾਰਡਿੰਗ ਨਹੀਂ ਦਿੱਤੀ। ਮੈਨੂੰ ਇਹ ਲੱਗਦਾ ਕਿ ਉਹ ਵੀ ਨਾਲ ਮਿਲੇ ਹੋਏ ਆ।
ਇਹ ਚੋਰੀ ਕਿਹਨਾਂ ਵੱਲੋਂ ਕੀਤਾ ਗਿਆ, ਕੁਛ ਪਤਾ?
ਚੋਰੀ ਇੱਕ ਆਸ਼ਾ ਵਰਕਰ ਸੀ ਤੇ ਨਾਲ ਉਹਦੇ ਨਾਲ ਹੋਰ ਪਤਾ ਨਹੀਂ ਕੌਣ ਡਾਕਟਰਸ ਮਿਲੇ ਹੋਏ ਆ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਰਾਣੀਆਂ ਦੀ ਤੇ ਪਿੰਡ ਰਾਣੀਆਂ ਦੀ ਆਸ਼ਾ ਵਰਕਰ ਹੈ ਸੰਦੀਪ ਕੌਰ।
ਤੇ ਤੁਸੀਂ ਆਪਣਾ ਹਸਪੀਟਲ ਇੱਦਾਂ ਕਿੱਦਾਂ ਆਏ ਇਸ ਹਸਪੀਟਲ?
ਉਹ ਆਸ਼ਾ ਵਰਕਰ ਹੀ ਲੈ ਕੇ ਆਏ ਸੀ, ਮੈਨੂੰ ਕੋਈ ਪਤਾ ਨਹੀਂ ਸੀ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਦੀ ਕਿ ਮੇਰਾ ਬੱਚਾ ਮੈਨੂੰ ਵਾਪਸ ਦਿੱਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਿੰਨੀ ਦੇਰ ਹੋ ਗਈ ਗੱਲ ਨੂੰ?
3 ਮਹੀਨੇ ਹੋ ਚੁੱਕੇ ਆ।
ਤੇ ਪ੍ਰਸ਼ਾਸਨ ਕੀ ਕਹਿਣ ਡਿਆ ਹੁਣ?
ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਮੈਂ ਬਹੁਤ ਧੱਕੇ ਖਾ ਰਹੀ ਹਾਂ, ਪਰ ਕੋਈ ਸੁਣਵਾਈ ਨਹੀਂ ਕਰ ਰਿਹਾ।
ਠੀਕ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।